ਅੱਜ ਆਪਣੇ ਨਾਲ ਵੀਰੇ ਵੀਰਾ ਰਵੀਜੀਤ ਲੋਪੋ, ਬਹੁਤ ਹੀ ਘੈਂਟ ਲਿਖਾਰੀ ਤੇ ਬੁਲੰਦ ਆਵਾਜ਼ ਦਾ ਮਾਲਕ। ਕੱਲ ਵੱਡੇ ਵੀਰ ਦਾ ਗੀਤ ਆ ਰਿਹਾ ਸ਼ਾਮ 5 ਵਜੇ, ਸਿਫ਼ਤ ਲੋਪੋਂ ਪਿੰਡ ਦੀ। ਬੜਾ ਹੀ ਘੈਂਟ ਗੀਤ ਆਪਾਂ ਸੁਣ ਲਿਆ ਏ ਤੇ ਸਾਰੇ ਪਿੰਡ ਨੂੰ ਮੜ੍ਹਿਆ ਪਿਆ ਵਿੱਚ ਬੜੀਆਂ ਸੋਹਣੀਆਂ ਚੀਜ਼ਾਂ ਨਾਲ। ਤੇ ਵੀਰੇ, ਥੋੜ੍ਹੇ ਜਿਹੇ ਸਵਾਲ ਪੁੱਛਣੇ ਆ। ਰਵੀਜੀਤ, ਇੱਕ ਗੀਤ ਕਦੋਂ ਲਿਖਿਆ ਸੀ ਤੇ ਜਿਵੇਂ ਗੀਤ ਦਾ ਵਲਵਲਾ ਕਿਵੇਂ ਉੱਠਿਆ ਏ, ਦੱਸਿਓ ਵੀਰੇ ਜਰਾ।
ਇਹ ਗੀਤ ਵੀਰੇ ਲਿਖਿਆ ਤਾਂ ਤਕਰੀਬਨ 2013-14 ਦੇ ਵਿੱਚ ਆ।
ਹਾਂਜੀ, ਹਾਂਜੀ।
ਤੇ ਬਸ ਉਹ ਜਿਹੜਾ ਮੈਂ ਆਪਣੇ ਸੱਚੀ ਪਿੰਡ ਨੂੰ ਬਹੁਤ ਪਿਆਰ ਕਰਦਾ ਤੇ ਜਿੰਨੇ ਇਹਦੇ ਵਿੱਚ ਨਾਮ ਆ, ਹਾਂਜੀ, ਉਹ ਵੀ ਬਹੁਤ ਪਿਆਰ ਕਰਦੇ ਆ। ਲਿਖਿਆ ਉਦੋਂ ਸੀ, ਫਿਰ ਥੋੜ੍ਹਾ ਉਦੋਂ ਨਾ ਤਾਂ ਕੋਲੇ ਫੋਨ ਸੀ। ਹਾਂਜੀ। ਤੇ ਵੀ ਜਿਹੜਾ ਉਦੋਂ ਆਪਾਂ ਇਹ ਗੀਤ ਕਿਸੇ ਮੀਡੀਆ ਦੇ ਜ਼ਰੀਏ ਹੈ ਨਾ ਆਪਾਂ ਸ਼ੇਅਰ ਕਰ ਦਿੰਦੇ। ਹਾਂਜੀ। ਤੇ ਹੁਣ ਥੋੜ੍ਹੇ ਕੁ ਦਿਨ ਪਹਿਲਾਂ ਖਿਆਲ ਆ ਵੀ ਕਿਉਂ ਨਾ ਇਹ ਆਪਾਂ ਰਿਕਾਰਡ ਕਰ ਲਈਏ ਤੇ ਇਹਦੀ ਵੀਡੀਓ ਬਣਾਈ ਤੇ ਇਹਦੇ 'ਚ ਕੁਛ ਨਾਂ ਨਵੇਂ ਐਡ ਕਰੇ।
ਅੱਛਾ, ਵੀਡੀਓ ਸਮੇਤ ਕੱਲ
ਵੀਡੀਓ ਸਮੇਤ ਕੱਲ ਨੂੰ 5 ਵਜੇ ਆ ਰਿਹਾ। ਤੇ ਜਿੰਨੇ ਵੀ ਭਰਾਵਾਂ ਦੇ ਇਹ 'ਚ ਨਾਮ ਆ, ਕੁਛ ਕੁ ਨਾਮ ਇਹੋ ਜਿਹੇ ਆ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ, ਉਹਨਾਂ ਨੂੰ ਯਾਦ ਕਰਦਿਆਂ ਲਿਖੇ। ਕੁਛ ਕੁ ਨਾਮ ਵੀ ਜਿਨ੍ਹਾਂ ਦਾ ਆਪਣੇ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਬਹੁਤ ਵੱਡੀ ਦੇਣ ਆ।
ਜੀ, ਜੀ।
ਕੁਝ ਕੁ ਨਾਮ ਆਪਣੇ ਪਿੰਡ ਦੇ ਇਦਾਂ ਦੇ ਨੇ ਵੀ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਦੇਣ ਆ, ਸਮਾਜ ਦੇ ਨਾਲ ਨਾਲ ਪਿੰਡ ਨੂੰ ਵੀ ਬਹੁਤ ਦੇਣ ਆ।
ਮਤਲਬ ਫੇਵਰੇਟ ਆ ਬੰਦੇ।
ਜਿਹੜੇ ਬੰਦਿਆਂ ਦਾ ਕੁਛ ਨਾਂ ਏ, ਉਹਨਾਂ ਲਈ ਲਿਖਿਆ। ਤੇ ਇਕੱਲਾ ਇਹ ਨਹੀਂ ਵੀ ਜੇ ਉਹਨਾਂ ਦਾ ਨਾਂ ਏ ਤਾਂ ਲਿਖਿਆ, ਬਸ ਬੜੇ ਸਤਿਕਾਰਯੋਗ ਨਾਂ ਏ ਉਹ ਸਾਰੇ ਤੇ ਬੜਾ ਪਿਆਰ ਕਰਦੇ ਨੇ ਮੈਨੂੰ ਵੀ, ਮੈਂ ਵੀ ਉਹਨਾਂ ਨੂੰ ਪਿਆਰ ਕਰਦਾ। ਤੇ ਕੋਸ਼ਿਸ਼ ਕੀਤੀ ਹੈ ਵੀ ਸਾਰੇ ਭਰਾਵਾਂ ਨੂੰ ਇੱਕੋ ਮਾਲਾ ਦੇ ਵਿੱਚ ਪਰੋਣ ਦੀ। ਹਾਂਜੀ। ਤੇ ਬਾਕੀ ਹੁਣ ਤੁਹਾਨੂੰ ਸੁਣ ਕੇ ਕਿਵੇਂ ਲੱਗਿਆ ਤੁਸੀਂ ਦੱਸਣਾ। ਮੈਂ ਤਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰੀ ਆ, ਹਾਂਜੀ, ਵੀ ਸਾਰਿਆਂ ਨੂੰ ਇਕੱਠੇ ਕਰਨ ਦੀ। ਕੋਈ ਗਲਤੀ ਪੇਸ਼ੀ ਰਹਿ ਗਈ ਹੋਵੇ ਤਾਂ ਤੁਸੀਂ ਜ਼ਰੂਰ ਦੱਸ ਦਿਓ। ਤੇ
ਕੱਲ ਅੱਜ ਵੀਰੇ ਰਵੀਜੀਤ ਇਹ ਆਪਣਾ ਗੀਤ ਆ ਤੇ ਕੱਲ ਨੂੰ ਸਾਰੇ ਲੋਪੋ ਦਾ ਹੋ ਜਾਣਾ ਨਾ, ਜਿਵੇਂ ਤੁਸੀਂ ਕਿਹਾ ਤੇ ਸਾਰੇ ਵੀਰੇ ਚੈਨਲਾਂ ਤੋਂ ਸ਼ੇਅਰ ਹੋਣਾ ਚਾਹੀਦਾ।
ਕੱਲ ਨੂੰ
ਬਹੁਤ ਹੀ ਘੈਂਟ ਲਿਖਿਆ ਹੋਇਆ ਗੀਤ ਆ।
ਕਿਉਂਕਿ ਜਿੰਨਾ ਟਾਈਮ ਤਾਂ ਮੇਰੇ ਕੋਲ ਪਿਆ ਸੀ, ਓਨਾ ਟਾਈਮ ਸੀ ਮੇਰਾ। ਹਾਂਜੀ। ਹੁਣ ਜਦੋਂ ਕੱਲ ਨੂੰ ਰਿਲੀਜ਼ ਹੋ ਗਿਆ, ਕੱਲ ਨੂੰ ਤੁਹਾਡਾ ਹੋ ਜਾਣਾ ਸਾਰੇ ਲੋਪੋ ਪਿੰਡ ਦਾ। ਹਾਂਜੀ। ਤੇ ਲੋਪੋ ਪਿੰਡ ਦੀ ਸਿਫਤ ਇਹਦੇ ਵਿੱਚ ਕੀਤੀ ਗਈ ਆ। ਤੇ ਤੁਸੀਂ ਸਾਰੇ ਸੁਣ ਕੇ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ ਤਾਂ ਕਿ ਮੈਨੂੰ ਮੇਰੀ ਕਮੀ ਪਤਾ ਲੱਗ ਸਕੇ। ਹਾਂਜੀ। ਆਪ ਨੂੰ ਤਾਂ ਵੀਰੇ ਨਹੀਂ ਦੱਸਦੀ ਹੁੰਦੀ ਕਮੀ ਬੰਦੇ ਨੂੰ, ਪਰ ਹਾਂ, ਕਈ ਵਾਰੀ ਸਾਹਮਣੇ ਵਾਲੇ ਸਾਰੇ ਸਤਿਕਾਰਯੋਗ ਆ। ਤੇ ਮਾਫੀ ਵੀ ਚਾਹੁੰਦਾ ਵੀ ਜੇ ਕਿਸੇ ਲਈ ਕੁਛ ਗਲਤ ਲਿਖਿਆ ਗਿਆ ਹੋਵੇ ਜਾਂ ਗਾਇਆ ਗਿਆ ਹੋਵੇ। ਤੇ ਕੋਸ਼ਿਸ਼ ਤਾਂ ਚੰਗਾ ਲਿਖਣ ਗਾਉਣ ਦੀ ਕਰੀ ਆ। ਤੇ ਇੱਕ ਇਹ ਜ਼ਰੂਰ ਦੱਸਦਾ ਵੀ ਮੈਨੂੰ ਗਾਉਣਾ ਨਹੀਂ ਆਉਂਦਾ, ਹਾਂ, ਲਿਖ ਜ਼ਰੂਰ ਲਾਉਣਾ।
ਐਵੇਂ ਨਹੀਂ ਆਪਾਂ ਕਿਹਾ ਬਾਈ ਬੁਲੰਦ ਆਵਾਜ਼ ਦਾ ਮਾਲਕ।
ਨਹੀਂ, ਇਹ ਨਾ ਕਹਿੰਦੇ ਨਹੀਂ ਹੁੰਦੇ ਵੀ ਰੱਬ ਧੌਣ ਹਰੇਕ ਨੂੰ ਦਿੰਦਾ, ਗਲਾ ਕਿਸੇ ਕਿਸੇ ਨੂੰ ਦਿੰਦਾ। ਤੇ ਹਾਂ, ਲਿਖਣ ਦੀ ਵੀ ਕੋਸ਼ਿਸ਼ ਕਰਦੇ ਆ, ਸ਼ਾਇਦ ਚੰਗਾ ਲਿਖਣਾ ਆ ਜੇ। ਹਾਂਜੀ। ਤੇ ਪਰ ਕੋਸ਼ਿਸ਼ ਆ ਹੁਣ ਤੁਹਾਡੇ ਸਾਹਮਣੇ, ਤੁਹਾਡੇ ਕੱਲ ਨੂੰ ਚਰਨਾਂ 'ਚ ਰੱਖ ਦੇਣੀ ਆ। ਜੇ ਤੁਹਾਨੂੰ ਚੰਗੀ ਲੱਗੀ ਤਾਂ ਉਹਨੂੰ ਚਾਹੇ ਦਿਲ 'ਚ ਵਸਾ ਲਿਓ, ਚਾਹੇ ਪਲਕਾਂ ਤੇ ਰੱਖ ਲਿਓ, ਇਹ ਤੁਹਾਡੇ ਤੇ ਅੱਗੇ।
ਵੀਰੇ, NRI ਜਿਹੜੇ ਲੋਪੋ ਪਿੰਡ ਦੇ ਜਾਂ ਆਪਣਾ ਪਿੰਡ ਹੈ ਨਾ, ਬਾਹਰਲੇ ਲੋਕ, ਬਾਹਰਲੇ ਵੀਰਾਂ ਨੂੰ ਤਾਂ ਆਪਾਂ ਚੱਲ ਕੀ ਕਹਿਣਾ ਹੈ, ਸੋਹਣਾ ਲੱਗੂ ਤਾਂ ਉਹ ਵੀ ਸ਼ੇਅਰ ਕਰਨਗੇ, ਪਰ ਪਹਿਲੀ ਅਪੀਲ ਵੀਰੇ ਆਪਣੀ ਪਿੰਡ ਨੂੰ ਹੀ ਆ, ਕਿਉਂਕਿ ਇਹ ਗੀਤ ਪਿੰਡ ਲਈ ਹੋਈ ਆ ਤੇ ਪਿੰਡ ਵਾਲੇ ਸਾਰੇ ਵੀਰ ਸ਼ੇਅਰ ਜ਼ਰੂਰ ਕਰਿਓ ਵੀਰੇ।
ਸ਼ੇਅਰ ਜ਼ਰੂਰ ਕਰਿਓ।
ਧੰਨਵਾਦ ਜੀ। ਕੱਲ ਨੂੰ ਸ਼ਾਮ ਨੂੰ 5 ਵਜੇ ਰਵੀਜੀਤ ਲੋਪੋ ਦੇ ਚੈਨਲ ਤੋਂ।
ਹਾਂ, ਕੱਲ ਨੂੰ ਸ਼ਾਮ ਨੂੰ 5 ਵਜੇ ਰਵੀਜੀਤ ਲੋਪੋ YouTube channel ਤੇ ਤੁਸੀਂ ਸਾਰੇ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ।
ਸਿਫ਼ਤ ਲੋਪੋਂ ਪਿੰਡ ਦੀ। ਓਕੇ।
ਧੰਨਵਾਦ ਜੀ।